ਆਪਣਾ ਇੱਥੋਂ ਲੱਖ ਰੁਪਏ ਦਾ ਗੋਲਡ ਲੋਨ ਲਿਆ ਸੀ ਆਪਾਂ ਜੀ, 2.5-3 ਤੋਲੇ ਸੋਨਾ ਰੱਖਿਆ ਹੋਇਆ ਆਪਣਾ ਜੀ, ਤੇ ਆਪਾਂ 60,000 ਰੁਪਏ ਭਰ ਕੇ 40,000 ਰੁਪਏ ਰਹਿੰਦਾ ਜੀ। ਇਹ 60,000 ਰੁਪਏ ਮੁੱਕਰੀ ਜਾ ਰਹੇ ਵੀ ਭਰ ਕੇ ਨਹੀਂ ਗਏ ਸਾਡੇ ਲਵੇ।
ਲੋਕਾਂ ਨਾਲ ਠੱਗੀ ਚੋਰੀ ਬੰਦ ਕਰੋ, ਬੰਦ ਕਰੋ ਵੀ ਬੰਦ ਕਰੋ।
ਬਾਰ-ਬਾਰ ਹੀ ਠੱਗੀ ਵਾਲਾ ਹੀ ਕੰਮ ਹੈ ਜੀ, ਜਾਣ ਜਾਣ ਕੇ ਲੱਖ ਰੁਪਏ ਦੁਬਾਰੇ ਮੰਗ ਰਹੇ ਨੇਗੇ। ਇਹਨਾਂ ਨੇ ਜੋ 60,000 ਰੁਪਏ ਜਮ੍ਹਾਂ ਕਰਾਇਆ, ਇਹਨਾਂ ਨੂੰ ਕਹਿੰਦੇ ਵੀ ਅਸੀਂ ਉਸ ਟਾਈਮ ਤੇ ਰਸੀਦ ਨਹੀਂ ਦੇ ਸਕਦੇ।
ਇਹ ਕਹਿੰਦੇ ਵੀ ਕੋਈ ਨਾ, ਤੁਸੀਂ ਹੁਣ 60,000 ਰੁਪਇਆ ਜਮ੍ਹਾਂ ਕਰਾ ਦਿਓ, 2-4 ਦਿਨਾਂ ਬਾਅਦ ਤੁਸੀਂ 40,000 ਰੁਪਇਆ ਭਰ ਕੇ ਆਪਦਾ ਗੋਲਡ ਲੈ ਜਿਓ। ਜਦੋਂ ਫੇਰ ਉਸ ਤੋਂ ਬਾਅਦ 2 ਮਹੀਨੇ ਲੰਘ ਗਏ, ਡੇਢ ਮਹੀਨਾ ਲੰਘ ਗਿਆ, ਫੇਰ ਅਸੀਂ ਲੈ ਕੇ ਆਏ 40,000 ਰੁਪਇਆ। ਫੇਰ ਕਹਿੰਦੇ ਐਂ ਕਰਕੇ ਵੀ ਜਿਹੜਾ ਤੁਹਾਡਾ 40,000 ਰੁਪਇਆ ਭਰੋਗੇ, 40,000 ਦੀ ਤੁਹਾਨੂੰ ਗੋਲਡ ਮਿਲੂਗਾ, ਵੀ ਪੂਰਾ ਨਹੀਂ ਮਿਲੂਗਾ। ਜਿਹੜਾ ਤੁਹਾਡਾ 60,000 ਰੁਪਇਆ ਤੁਸੀਂ ਭਰਿਆ ਸੀਗਾ, ਉਹ ਸਾਡੇ ਇੱਥੋਂ ਮੈਡਮ ਲੈ ਕੇ, ਇੱਕ ਮੈਡਮ ਨੂੰ ਜਿਹੜੀ ਨੂੰ ਭਰਿਆ ਸੀਗਾ, ਉਹ ਅੰਦਰ ਹੈ, ਉਹ ਹੁਣ ਵੀ ਮੰਨ ਰਹੀ ਹੈ ਮੈਂ 60,000 ਲੈਤਾ ਹੈ। ਕਹਿੰਦੀ ਮੈਂ ਗੱਲੇ 'ਚ ਧਰਤਾ, ਗੱਲੇ ਤੋਂ ਪੈਸੇ ਗਏ।
ਅੱਜ ਅਸੀਂ ਖੜੇ ਹਾਂ ਸੰਗਰੂਰ ਦੇ ਵਿੱਚ ਮੁਥੂਟ ਫਿਨਕਾਰਪ ਫਾਈਨਾਂਸ ਕੋਲੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕਾਂ ਨੇ ਇੱਥੇ ਆ ਕੇ ਜੋ ਸ਼ਟਰ ਹੈ ਸਿੱਟ ਦਿੱਤਾ ਹੈ ਤੇ ਜੋ ਇਹਨਾਂ ਦਾ ਸਟਾਫ ਹੈ ਮੁਥੂਟ ਦਾ ਬਿਲਕੁਲ ਅੰਦਰ ਹੈ। ਇਹਨਾਂ ਦਾ ਇਲਜ਼ਾਮ ਹੈ ਕਿ ਇਹਨਾਂ ਨੇ 1 ਲੱਖ ਰੁਪਇਆ ਲਿਆ ਸੀ ਅਤੇ 2.5 ਲੱਖ ਦਾ ਸੋਨਾ ਇਹਨਾਂ ਕੋਲੇ ਗਿਰਵੀ ਧਰਿਆ ਸੀਗਾ। ਬਾਈ 60,000 ਰੁਪਇਆ ਦੇ ਗਿਆ ਅਤੇ ਜਦੋਂ ਅੱਜ 40,000 ਰੁਪਇਆ ਦੇ ਕੇ ਆਪਣੇ ਪੈਸੇ ਵਾਪਸ ਲੈਣ ਆਇਆ ਤਾਂ ਇਹਨਾਂ ਵੱਲੋਂ ਇਨਕਾਰ ਕਰ ਦਿੱਤਾ ਗਿਆ। ਕਹਿੰਦੇ 40,000 ਰੁਪਇਆ, 60,000 ਰੁਪਇਆ ਪੂਰਾ, ਉਹ ਪਾ ਕੇ ਲੱਖ ਰੁਪਇਆ ਭਰੋ। ਕੀ ਕਾਰਨ ਹੈ ਕਿ ਇਹਨਾਂ ਨੂੰ ਸੋਨਾ ਨਹੀਂ ਮਿਲ ਰਿਹਾ? ਬਾਈ ਮੌਜੂਦ ਹੈ। ਕੀ ਨਾਮ ਹੈ ਆਪਣਾ?
ਅਵਤਾਰ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕੀ ਠੱਗੀ ਤੁਹਾਡੇ ਨਾਲ?
ਹਾਂਜੀ, ਆਪਣਾ ਇੱਥੋਂ ਲੱਖ ਰੁਪਏ ਦਾ ਗੋਲਡ ਲੋਨ ਲਿਆ ਸੀ ਆਪਾਂ ਜੀ, 2.5-3 ਤੋਲੇ ਸੋਨਾ ਰੱਖਿਆ ਹੋਇਆ ਆਪਣਾ ਜੀ, ਤੇ ਆਪਾਂ 60,000 ਰੁਪਏ ਭਰ ਕੇ 40,000 ਰੁਪਏ ਰਹਿੰਦਾ ਜੀ। ਇਹ 60,000 ਰੁਪਏ ਮੁੱਕਰੀ ਜਾ ਰਹੇ ਵੀ ਭਰ ਕੇ ਨਹੀਂ ਗਏ ਸਾਡੇ ਲਵੇ। ਆਪਣੇ ਲਈ ਰਸੀਦ ਪਈ ਆ ਗਈ। 18 ਮਾਰਚ ਨੂੰ ਇਹਨਾਂ ਲਵੇ ਪੈਸੇ ਆਏ ਹੋਏ ਨੇ, ਡੇਢ ਦੋ ਮਹੀਨੇ ਹੋ ਗਏ ਸਾਨੂੰ ਦੇਖਦਿਆਂ ਨੂੰ, ਚੱਲ ਕੁਛ ਕਰਨਗੇ ਕਰਨਗੇ, ਐਵੇਂ ਕੋਈ ਹਾਲੇ ਕਾਰਵਾਈ ਨਹੀਂ ਕਰੀ ਜੀ। ਇਸ ਕਰਕੇ ਅਸੀਂ ਅੱਜ ਇੱਥੇ ਸਾਰੇ ਇਕੱਠੇ ਮੌਜੂਦ ਹੋਇਆਂਗੇ।
ਜਿਹੜਾ ਅੰਦਰ ਸਟਾਫ ਹੈ ਉਹਨਾਂ ਨੇ ਕੀ ਕਹਿਣਾ ਸੀਗਾ?
ਉਹ ਤਾਂ ਕਹਿੰਦੇ ਲੱਖ ਰੁਪਇਆ ਭਰੋ ਤੇ ਆਪਣਾ ਗੋਲਡ ਲੈ ਜਾਓ ਤੁਸੀਂ, 60,000 ਰੁਪਇਆ ਤੁਹਾਡੇ ਲਵੇ ਨਹੀਂ ਆਇਆ ਹੈਗਾ।
ਨਹੀਂ, ਨਾਲੇ ਮੈਡਮ ਮੰਨੀ ਜਾ ਰਹੀ ਹੈ ਕਿ ਹਾਂ ਮੈਂ ਪੈਸੇ ਜਮ੍ਹਾਂ ਕਰਾਏ ਨੇ।
ਉਹ ਮੰਨ ਤਾਂ ਰਹੇ ਨੇ, ਪਰ ਉਹ ਗੋਲਡ ਦੇ ਇਹਨਾਂ 40,000 ਰੁਪਇਆ ਲੈ ਕੇ ਆਪਾਂ ਫੇਰ ਮੰਨੀਏ ਵੀ ਹਾਂ ਉਹਨਾਂ ਨੇ ਕਰਿਆ ਕੁਛ, ਵੀ 60,000 ਰੁਪਇਆ ਗਿਆ ਹੋਇਆ ਉਹਨਾਂ ਲਵੇ। ਹਾਂਜੀ।
ਸਾਡੇ ਨਾਲ ਇਹਨਾਂ ਦੇ ਨਾਲ ਵੀਰ ਆਏ ਨੇ ਸਪੋਰਟ ਤੇ। ਕੀ ਨਾਮ ਵੀਰ ਜੀ ਆਪਣਾ?
ਮੇਰਾ ਪ੍ਰਿੰਸ ਵਰਮਾ ਵੀਰੇ।
ਵਰਮਾ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਪਹਿਲਾਂ ਵੀ ਕਾਫੀ ਇਹਨਾਂ ਦਾ ਰੌਲਾ ਪੈ ਕੇ ਹਟਿਆਗਾ, ਅੱਜ ਬਾਈ ਨਾਲ ਵੀ ਜੋ ਹੈ ਘਪਲਾ ਹੋ ਰਿਹਾ ਹੈਗਾ, 60 ਲੱਖ ਰੁਪਏ ਦੁਬਾਰੇ ਮੰਗਿਆ ਜਾ ਰਿਹਾ।
ਇਹ ਬਾਰ-ਬਾਰ ਹੀ ਠੱਗੀ ਵਾਲਾ ਹੀ ਕੰਮ ਹੈ ਜੀ, ਜਾਣ ਜਾਣ ਕੇ ਲੱਖ ਰੁਪਏ ਦੁਬਾਰੇ ਮੰਗ ਰਹੇ ਨੇਗੇ। ਇਹਨਾਂ ਨੇ ਜੋ 60,000 ਰੁਪਏ ਜਮ੍ਹਾਂ ਕਰਾਇਆ, ਇਹਨਾਂ ਨੂੰ ਕਹਿੰਦੇ ਵੀ ਅਸੀਂ ਉਸ ਟਾਈਮ ਤੇ ਰਸੀਦ ਨਹੀਂ ਦੇ ਸਕਦੇ। ਉਸ ਟਾਈਮ ਤੇ ਇਹਨਾਂ ਨੂੰ ਕਿਹਾ ਰਸੀਦ ਨਹੀਂ ਦੇ ਸਕਦੇ, ਤੁਸੀਂ ਸ਼ਾਮ ਨੂੰ ਆ ਕੇ ਲੈ ਜਾਓ, ਸਾਡਾ ਪ੍ਰਿੰਟਰ ਨਹੀਂ ਚੱਲ ਰਿਹਾ। ਤੇ ਇਹਨਾਂ ਨੂੰ ਸ਼ਾਮ ਨੂੰ ਕੋਈ ਰਸੀਦ ਦਿੱਤੀ, ਓਨਲੀ ਇਕੱਲਾ ਲਿਖ ਕੇ ਦਿੱਤਾ ਕਾਗਜ਼ ਤੇ ਵੀ ਆ ਲਓ ਵੀ ਕੋਈ ਨਾ ਇਹ ਪ੍ਰਿੰਟਰ ਨਹੀਂ ਚੱਲ ਰਿਹਾ, ਤੁਹਾਨੂੰ ਠੀਕ ਕਰਕੇ ਆਪਾਂ ਤੇ ਬਾਅਦ ਚੋਂ ਰਸੀਦਾਂ ਦੇ ਦਾਂਗੇ। ਤੇ ਅੱਜ ਕਾਫੀ ਟਾਈਮ ਬਾਅਦ ਆਏ ਨੇ ਇਹ, ਇਹਨਾਂ ਲਵੇ 40,000 ਰੁਪਏ ਜਿਹੜਾ ਰਹਿ ਗਿਆ ਸੀ ਉਹ ਦੇਣ। ਤੇ ਇਹਨਾਂ ਨੂੰ ਐ ਸੀ ਵੀ ਹੁਣ ਸਾਨੂੰ ਸਾਡਾ ਸੋਨਾ ਮਿਲ ਜੂਗਾ, ਤੇ ਹੁਣ ਇਹਨਾਂ ਸੋਨਾ ਦੇ ਰਹੇ ਉਹ, ਤੇ ਕਹਿ ਰਹੇ ਨੇ ਕਿ ਵੀ ਪੂਰਾ ਲੱਖ ਰੁਪਇਆ ਭਰੋ। ਜਿਹੜੇ ਸਾਡੇ ਮੈਡਮ ਸਟਾਫ ਮੈਂਬਰ ਜਿਨ੍ਹਾਂ 60,000 ਰੁਪਏ ਲਿੱਤਾ ਸੀਗਾ, ਤੇ ਉਹ ਕਹਿੰਦੇ ਨੇ ਕਿ ਵੀ ਉਹ ਭੱਜ ਚੁੱਕੇ ਨੇਗੇ ਹੁਣ ਤੱਕ।
ਕੰਪਨੀ ਨੇ 10-12 ਲੱਖ ਰੁਪਏ ਲੈ ਕੇ ਅਸੀਂ ਕਹਿੰਦੇ ਐਸਐਸਪੀ ਸਾਹਿਬ ਦੇ ਕੇਸ ਕੀਤਾ ਹੋਇਆ, ਤੇ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਆਏ ਹਾਂ, ਤੇ ਉਹਨਾਂ ਨੇ ਇਹਨਾਂ ਨੂੰ ਥੱਲੇ ਕੇਸ ਦਿੱਤਾ ਸੀਗਾ ਸਰਦਾਰ ਮੇਵਾ ਸਿੰਘ ਜੀ ਨੂੰ, ਉਹਨਾਂ ਲਈ ਵੀ ਜਾ ਕੇ ਆਏ ਆ ਜੀ। ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਹੈ, ਕਹਿੰਦਾ ਜਿਹੜਾ ਤੁਸੀਂ ਪੇਮੈਂਟ ਤੁਹਾਡੀ 40,000 ਰੁਪਏ ਰਹਿੰਦੀ ਹੈ, ਉਹ ਤੁਸੀਂ ਭਰ ਕੇ ਇਹਨਾਂ ਤੋਂ ਲੈ ਸਕਦੇ ਹੋ। ਅਸੀਂ ਇਹ ਗੱਲ ਤੋਂ ਉਹਨਾਂ ਨੂੰ ਨਹੀਂ ਰੋਕ ਰਹੇ। ਇਹ ਸਾਨੂੰ ਕਹਿ ਰਹੇ ਸਾਨੂੰ ਨਾ ਪੁਲਿਸ ਵਾਲਿਆਂ ਨੇ ਰੋਕਿਆ ਹੋਇਆ ਜੀ, ਇਹ ਗੱਲ ਕਹਿ ਰਹੇ ਸੀ ਵਾਰ-ਵਾਰ।
ਤੇ ਅੰਦਰ ਜਿਹੜੇ ਮੈਡਮਾਂ ਨੇ, ਉਹਨਾਂ ਨੇ ਆਪਣੇ ਕਿਸੇ ਉੱਚ ਅਧਿਕਾਰੀ ਨਾਲ ਤੁਹਾਡੇ ਸਾਹਮਣੇ ਗੱਲ ਕੀਤੀ ਹੈ ਕਿ ਇਹਨਾਂ ਦੇ ਪੈਸੇ ਮੋੜਨੇ ਨੇ ਤੇ ਸੋਨਾ ਮੋੜਨਾ ਇਹਨਾਂ ਦਾ?
ਇੱਕ ਵਾਰੀ ਗੱਲ ਕਰਾਈ ਹੈ ਜੀ ਇਹਨਾਂ ਨੇ।
ਕੀ ਕਹਿੰਦੇ ਸੀ?
ਸਾਡੀ ਗੱਲ ਕਰਾਈ ਹੈ, ਕਹਿੰਦੇ ਹਜੇ ਅਸੀਂ ਨਹੀਂ ਦੇ ਸਕਦੇ, ਤੁਸੀਂ ਸਾਡੀ ਮਜਬੂਰੀ ਸਮਝੋ। ਅਸੀਂ ਕੀ ਮਜਬੂਰੀ ਸਮਝੀਏ? ਇਹ ਮੁੰਡੇ ਦੀ ਬਹੁਤ ਵੱਡੀ ਮਜਬੂਰੀ ਹੈ ਜੀ, ਬਹੁਤ ਵੱਡੀ ਮਜਬੂਰੀ ਹੈ। ਇਹਦੀ ਭੈਣ ਦਾ ਵਿਆਹ, ਕੱਲ੍ਹ ਨੂੰ ਕੌਣ ਜ਼ਿੰਮੇਵਾਰ ਹੈ ਜੇ ਕੱਲ੍ਹ ਨੂੰ ਵੀ ਗੱਲਬਾਤ ਹੋ ਜਾਂਦੀ ਹੈ ਜੀ? ਤੁਹਾਨੂੰ ਪਤਾ ਵਿਆਹਾਂ 'ਚ ਕਿੱਡੀਆਂ ਕਿੱਡੀਆਂ ਗੱਲਾਂ ਹੋ ਜਾਂਦੀਆਂ ਨੇ ਜੀ।
ਜੀ ਬਿਲਕੁਲ, 60,000 ਰੁਪਇਆ ਭਰ ਕੇ ਹੁਣ 40,000 ਰੁਪਇਆ ਚੱਕੀ ਫਿਰਦੇ ਨੇ ਭਰਨ ਦੇ ਵਾਸਤੇ ਕਿ ਭਰਵਾ ਲਓ ਤੇ ਸਾਡਾ ਸੋਨਾ ਵਾਪਸ ਕਰ ਦਿਓ, ਲੇਕਿਨ ਬੈਂਕ ਵਾਲੇ ਜੋ ਅੰਦਰ ਮੁਲਾਜ਼ਮ ਨੇ ਉਹ ਕਹਿ ਰਹੇ ਨੇ ਕਿ 40,000 ਰੁਪਏ ਜੇ ਭਰੋਗੇ ਤਾਂ 40,000 ਦੀ ਸੋਨਾ ਵਾਪਸ ਦਿੱਤਾ ਜਾਵੇਗਾ, 60,000 ਰੁਪਇਆ ਹੈ ਜੋ ਉਹ ਪੈਂਡਿੰਗ ਚੱਲਦਾ ਚੱਲਦਾ ਰਹੇਗਾ, ਕਿਉਂਕਿ ਐਸਐਸਪੀ ਆਫਿਸ ਦੇ ਵਿੱਚ ਇਨਕੁਆਇਰੀ ਚੱਲ ਰਹੀ ਹੈ। ਐਸਐਸਪੀ ਦਫ਼ਤਰ ਜਦੋਂ ਗਏ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਪੈਸੇ ਜਮ੍ਹਾਂ ਕਰਾ ਕੇ ਸੋਨਾ ਲੈ ਸਕਦੇ ਹੋ। ਕੀ ਨਾਮ ਸਰ ਆਪਣਾ ਜੀ?
ਜੱਗਾ ਸਿੰਘ ਜੀ।
ਜੱਗਾ ਸਿੰਘ ਜੀ, ਅੱਜ ਫਿਰ ਬੰਦ ਕਰਤਾ?
ਹਾਂ, ਬੰਦ ਕਰਤਾ ਜੀ, ਬੰਦ ਕਰਤਾ। ਜਦੋਂ ਹੁਣ ਇਹਨਾਂ ਨੂੰ ਕਰਿਆ ਸੀਗਾ ਲੱਖ ਰੁਪਏ ਦਾ ਸੋਨਾ ਧਰ ਕੇ ਸੀ, ਲੱਖ ਰੁਪਏ ਲੋਨ ਲੈਤਾ ਸੀਗਾ, ਉਹਦੇ ਵਿੱਚੋਂ 60,000 ਰੁਪਏ ਅਸੀਂ ਪਹਿਲਾਂ ਦੇ ਚੁੱਕੇ। ਜਿੱਦੇ 60,000 ਰੁਪਏ ਭਰ ਕੇ ਗਏ ਨੇ, ਇਹ ਕਹਿੰਦੇ ਵੀ 2-4 ਦਿਨਾਂ ਬਾਅਦ 40,000 ਰੁਪਏ ਦੇ ਦਿਓ। ਭਰਨ ਤਾਂ ਉਦੋਂ ਲੱਖ ਰੁਪਏ ਆਏ ਤੇ ਇਹ ਕਹਿੰਦੇ ਵੀ ਕੋਈ ਨਾ, ਤੁਸੀਂ ਹੁਣ 60,000 ਰੁਪਏ ਜਮ੍ਹਾਂ ਕਰਾ ਦਿਓ, 2-4 ਦਿਨਾਂ ਬਾਅਦ ਤੁਸੀਂ 40,000 ਰੁਪਏ ਭਰ ਕੇ ਆਪਦਾ ਗੋਲਡ ਲੈ ਜਿਓ। ਜਦੋਂ ਫੇਰ ਉਸ ਤੋਂ ਬਾਅਦ 2 ਮਹੀਨੇ ਲੰਘੇ, ਡੇਢ ਮਹੀਨਾ ਲੰਘਿਆ, ਫੇਰ ਅਸੀਂ ਲੈ ਕੇ ਆਏ 40,000 ਰੁਪਇਆ। ਫੇਰ ਕਹਿੰਦੇ ਐਂ ਕਰਕੇ ਵੀ ਜਿਹੜਾ ਤੁਹਾਡਾ 40,000 ਰੁਪਇਆ ਭਰੋਗੇ, 40,000 ਦੀ ਤੁਹਾਨੂੰ ਗੋਲਡ ਮਿਲੂਗਾ, ਵੀ ਪੂਰਾ ਨਹੀਂ ਮਿਲੂਗਾ। ਜਿਹੜਾ ਤੁਹਾਡਾ 60,000 ਰੁਪਇਆ ਤੁਸੀਂ ਭਰਿਆ ਸੀਗਾ, ਉਹ ਸਾਡੇ ਇੱਥੋਂ ਮੈਡਮ ਲੈ ਕੇ, ਇੱਕ ਮੈਡਮ ਨੂੰ ਜਿਹੜੀ ਨੂੰ ਭਰਿਆ ਸੀਗਾ, ਉਹ ਅੰਦਰ ਹੈ, ਉਹ ਹੁਣ ਵੀ ਮੰਨ ਰਹੀ ਹੈ ਮੈਂ 60,000 ਲੈਤਾ ਹੈ। ਕਹਿੰਦੀ ਮੈਂ ਗੱਲੇ 'ਚ ਧਰਤਾ, ਗੱਲੇ ਤੋਂ ਪੈਸੇ ਗਾਇਬ ਹੋ ਗਏ।
ਕੋਈ ਰਸੀਦ ਰਸੂਦ ਮਿਲੀ ਉਸ ਟਾਈਮ ਜੀ?
ਆਹ ਦੇਖੋ ਜੀ,
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਰਸੀਦ ਹੈ ਜੋ ਕੱਟੀ ਹੋਈ ਹੈ 60,000 ਰੁਪਏ ਦੀ, 40,000 ਦੇ ਕਰੀਬ ਇਹਨਾਂ ਦਾ ਬਕਾਇਆ ਹੈ, ਲੇਕਿਨ ਪੈਸੇ ਦੇਣ ਨੂੰ ਤਿਆਰ ਨੇ, ਸੋਨਾ ਨਹੀਂ ਮਿਲ ਰਿਹਾ।
ਸੋਨਾ ਨਹੀਂ ਮੇਰੇ। ਇਹ ਅਸੀਂ ਆਖਿਆ ਵੀ ਤੁਸੀਂ ਸਾਤੋਂ 40,000 ਰੁਪਇਆ ਆਪਦਾ ਹੋਰ ਲਓ ਤੇ ਐਂ ਕਰਕੇ ਸਾਡਾ ਗੋਲਡ ਦਿਓ। ਉਹ ਤਾਂ ਕਹਿੰਦੇ ਵੀ ਐਂ ਕਰਕੇ ਐਸਐਸਪੀ ਦਫ਼ਤਰ ਸਾਡੀ ਕੰਪਲੇਂਟ ਦਿੱਤੀ ਹੋਈ ਹੈ, ਵੀ ਉਹ ਪ੍ਰੋਸੈਸ ਚੱਲ ਰਹੀ ਹੈ। ਹੁਣ ਤੁਸੀਂ ਲੱਖ ਰੁਪਇਆ ਦਾ ਮਤਲਬ 60,000 ਰੁਪਇਆ ਤੁਹਾਡਾ ਗਿਆ ਕਹਿੰਦੇ ਇੱਕ ਤਰ੍ਹਾਂ ਦਾ। ਹੁਣ ਤੁਹਾਡੇ ਸਾਹਮਣੇ ਅੰਦਰ ਅਸੀਂ ਆਏ ਹਾਂ, ਉਹ ਤੁਸੀਂ ਦੇਖ ਹੀ ਰਿਹਾ ਅੰਦਰ ਕੇਕ ਕੱਟ ਰਹੇ ਤੇ ਪਾਰਟੀਆਂ ਚੱਲ ਰਹੀਆਂ ਤੀਆਂ। ਉਹ ਪਾਰਟੀਆਂ ਤਾਂ ਹੀ ਉਹ ਚੱਲਦੀਆਂ ਨੇ। ਕੋਈ ਇੱਧਰੋਂ 2.5-3 ਲੱਖ ਦਾ ਗੋਲਡ ਹੈ, ਪੈਸੇ ਕਹਿੰਦੇ 60,000 ਰੁਪਇਆ, ਹੋਰ ਪਤਾ ਨਹੀਂ ਕਿੰਨਿਆਂ ਕਿੰਨਾ ਠੱਗੀ ਵੱਜੀ, ਇੱਕ ਅੱਧੇ ਨਾਲ ਹੀ ਬਹੁਤ ਨਾਲ ਵੱਜੀ ਹੋਈ ਨੇ ਜੀ। ਉਹ ਖਾ ਕੇ ਹਰਾਮ ਕਰ ਰਹੇ ਨੇ ਅੰਦਰ ਬਹਿ ਕੇ। ਗਰੀਬ ਬੰਦੇ ਦਾ ਪੈਸਾ, ਵਿਚਾਰਾ ਜਵਾਕ ਹੈ ਜਿਹੜਾ, ਮੇਰੇ ਸਿਰ ਤੇ ਬਾਪ ਨਹੀਂ ਹੈਗਾ, ਭੈਣ ਦਾ ਵਿਆਹ ਹੈ, ਵਿਚਾਰਾ ਪਤਾ ਨਹੀਂ ਕਿਵੇਂ ਕਿਵੇਂ ਉਹ ਇਕੱਠੇ ਕਰਦਾ, ਕਿਵੇਂ ਕਿਵੇਂ ਉਹਨੇ ਉਹ ਕਰਿਆ ਸੀਗਾ ਕੀਤਾ ਹੈ, ਉਹ ਕਰਕੇ ਹੁਣ ਉਹ ਜਮਾ ਦੀਵਾ ਗੁੱਲ ਕਰਤਾ ਇਹਦਾ। ਖਾ ਕੇ ਹਰਾਮ ਨਾਲ ਉਹ ਬੈਠੇ ਆਰਾਮ ਨਾਲ, ਕੋਈ ਗੱਲ ਨਹੀਂ ਕੋਈ ਬਾਤ ਨਹੀਂ। ਪੈਸੇ ਖਾ ਕੇ ਕਹਿੰਦੇ ਲੱਖ ਰੁਪਇਆ ਦੇ ਦਿਓ। ਉਹ ਪਤਾ ਨਹੀਂ ਉਹਨੇ ਕਿਵੇਂ ਰਾਤਾਂ ਨੂੰ ਮਾਰ ਮਾਰ ਕੇ ਗੱਡੀ ਚਲਾ ਕੇ ਪੈਸੇ ਲੱਖ ਰੁਪਇਆ ਜਮ੍ਹਾਂ ਕਰਿਆ। 60,000 ਰੁਪਇਆ ਖਾ ਕੇ ਕਹਿੰਦੇ ਹੁਣ 60,000 ਰੁਪਇਆ ਉਹ ਵੀ ਦੇ, ਫੇਰ ਗੋਲਡ ਦੇ। ਗੋਲਡ ਪਿਆ ਸਾਡੇ ਲਈ ਵੀ ਮੰਨ ਰਹੀ ਆ। 60,000 ਰੁਪਇਆ ਜਿਹੜੀ ਮੈਡਮ ਨੇ ਭਰਾਇਆ ਉਹ ਵੀ ਮੰਨ ਰਹੀ ਆ ਮੈਂ ਲੈਤਾ। ਕਹਿੰਦੀ ਮੈਂ ਗੱਲੇ 'ਚ ਧਰੇ ਤੇ ਗੱਲੇ ਤੋਂ ਪੈਰ ਲੱਗ ਗਏ ਪੈਸਿਆਂ ਦੇ।
ਫਿਰ ਅੱਜ ਸਾਰਾ ਸਟਾਫ ਅੰਦਰ ਹੈਗਾ ਕਿ ਅੱਜ ਅੰਦਰ ਹੀ ਰਹਿਣਗੇ?
ਅੰਦਰ ਬੰਦ ਹੈ ਜੀ, ਬੰਦ ਅੰਦਰ ਹੀ ਰਹਿਣਗੇ, ਬੰਦ ਰਹਿਣਗੇ ਹੁਣ।
ਕਦੋਂ ਖੋਲੋਗੇ ਗੇਟ ਇਹ?
ਜਦੋਂ ਸਾਡਾ ਗੋਲਡ ਦੇਤਾ। ਸਾਡਾ 40,000 ਰੁਪਏ ਸਾਡੀ ਜੇਬ 'ਚ, 60,000 ਰੁਪਏ ਭਰਿਆ ਰਸੀਦ ਸਾਡੇ ਲਵੇ, ਸਾਡਾ ਗੋਲਡ ਦਿਓ, ਸ਼ਟਰ ਚੱਕੋ।
ਉਹ ਤਾਂ ਕਹਿੰਦੇ ਨੇ ਵੀ ਉੱਚ ਅਧਿਕਾਰੀ ਆਣਗੇ ਫਿਰ ਅਸੀਂ ਦੇ ਸਕਦੇ ਹਾਂ।
ਕੋਈ ਆਣ ਗੱਲ ਕਰਨ, ਫੋਨ ਹੀ ਨਹੀਂ ਚੱਕਦੇ ਜੀ, ਉਹ ਮੱਥੇ ਨਹੀਂ ਲੱਗਦੇ। ਇਹਨਾਂ ਨੂੰ ਹੈੱਡ ਮੈਨੇਜਰ ਦੀ ਨਹੀਂ ਪਤਾ, ਲੈ ਪੁੱਛ ਲੈ ਕਿਹੜਾ ਘਰਾਂ ਦੇ ਕਿਸੇ ਨਾਲ ਗੱਲ ਵੀ ਕਿਹੜਾ ਹੈੱਡ ਹੈ ਇਹਨਾਂ ਦਾ। ਉਹ ਕਹੂਗਾ ਮੈਂ ਤਾਂ ਟੈਂਪਰੇਰੀ ਆਇਆ ਹਾਂ, ਮੈਂ ਤਾਂ 2 ਦਿਨਾਂ ਖਾਤਰ ਆਇਆ, ਕੋਈ ਕਹਿੰਦਾ ਮੈਂ 4 ਦਿਨਾਂ ਖਾਤਰ ਆਇਆ ਹਾਂ। ਇਹਨਾਂ ਨੂੰ ਐਂ ਨਹੀਂ ਪਤਾ ਆਪਦੇ ਸਟਾਫ ਦਾ। ਇਹੀ ਜੀ ਇਹ ਬੈਂਕ ਹੈ, ਇਹਨੂੰ ਗੌਰਮੈਂਟ ਨੇ ਲਾਇਸੈਂਸ ਦਿੱਤਾ ਹੋਊਗਾ ਜਿਹੜਾ ਇਹਨਾਂ ਨੂੰ ਇਹ ਗੱਲਾਂ 'ਚ ਇਹਨਾਂ ਨੂੰ ਆਪਦੇ ਮੁਲਾਜ਼ਮ ਦੇ ਆਪਦੇ ਅਧਿਕਾਰੀਆਂ ਦਾ ਨਹੀਂ ਪਤਾ ਵੀ ਕਿਹੜਾ ਕਿਹੜੀ ਪੋਸਟ ਤੇ ਹੈ। ਇਹਦਾ ਗੱਲ ਮੰਨ ਸਕਦੇ ਆਪਾਂ। ਹੁਣ ਤੁਸੀਂ ਦੇਖੀ ਅੰਦਰ ਸਿਸਟਮ, ਕਿਸੇ ਨੂੰ ਪਤਾ ਵੀ ਕੌਣ ਹੈ ਕੋਈ ਹੈੱਡ ਹੈ? ਦੱਸਿਆ ਕਿਸੇ ਨੇ ਕੋਈ? ਮੈਡਮ ਅੰਦਰ ਆ ਕੇ ਸਮੋਸੇ ਖਾਣ ਲੱਗ ਜਾਂਦੀ ਹੈ, ਕਹਿੰਦੀ ਮੈਂ ਤਾਂ ਗੱਲੇ ਨਹੀਂ ਕਰਦੀ।
ਫਿਰ ਹੋਰ ਵੀ ਜੋ ਹੈ ਇਕੱਠ ਕਰੋਗੇ ਜਾਂ ਧਰਨਾ ਲਗਾ ਕੇ ਰੱਖੋਗੇ?
ਬਾ ਫੁੱਲ ਹੋਊ ਇਹਦਾ ਕੁਝ ਵੀ ਨਹੀਂ, ਇਹ ਤਾਂ ਇੱਕ ਟੇਲਰ ਦਿਖਾਇਆ ਇਹਨਾਂ ਨੂੰ। ਐਂ ਸਮਝ ਲਓ ਵੀ ਅਸੀਂ ਆਖਿਆ ਵੀ ਚੱਲ ਜੇ ਕਈ ਵਾਰ ਹੁੰਦਾ ਬੰਦਾ ਵੀ ਐ ਨਾ ਸਮਝੋ, ਅਸੀਂ ਨਿਊ ਟਾਟਾ ਜੂਨੀਅਰ ਦੇ ਅਸੀਂ ਅਧਿਕਾਰੀ ਬੰਦੇ ਆ, ਸਾਡੀ ਆਪਦੀ ਜੂਨੀਅਰ ਹੈ, ਸਾਡੀਆਂ ਨਾਲ ਜੂਨੀਅਰ ਨੇ, ਆਪਣੇ ਹੋਰ ਜਥੇਬੰਦੀਆਂ ਆਪਣੇ ਸਾਰੀਆਂ ਹੈਗੀਆਂ ਸਾਡੇ ਨਾਲ ਖੜੀਆਂ ਨੇ। ਇਹਦਾ ਉਸ ਤੋਂ ਬਾਅਦ ਦੇਖਿਓ ਤੁਸੀਂ ਲੰਬਾ ਸੰਘਰਸ਼ ਚੱਲੂਗਾ ਇਹ, ਇਹਦਾ ਰੋਡ ਹੀ ਬੰਦ ਹੋਊਗਾ ਫਿਰ ਉਹਦੇ।
ਕੀ ਨਾਮ ਹੈ ਜੀ ਆਪਣਾ?
ਮੱਖਣ ਸਿੰਘ ਜੀ।
ਮੱਖਣ ਸਿੰਘ ਜੀ, ਜਿਹਨਾਂ ਨਾਲ ਆਏ ਹੋਗੇ, ਸੋਨਾ ਜਿਨ੍ਹਾਂ ਦਾ ਅੰਦਰ ਪਿਆ ਹੈਗਾ, ਤੁਹਾਡੇ ਕੀ ਲੱਗਦੇ ਨੇ?
ਇਹ ਭਤੀਜਾ ਲੱਗਦਾ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਜੋ ਠੱਗੀ ਹੋਈ ਇਹਨਾਂ ਨੂੰ?
ਇਹ ਠੱਗੀ ਜੀ ਇਸ ਤਰ੍ਹਾਂ ਹੋਇਆ, ਲੱਖ ਰੁਪਇਆ ਲਿਆ ਸੀ ਇਹਨਾਂ ਨੇ ਗੋਲਡ ਧਰ ਕੇ, ਲੱਖ ਰੁਪਇਆ ਪੂਰਾ ਭਰਨ ਆਏ ਸੀ। ਉਸ ਦਿਨ ਇਹਨਾਂ ਨੇ 60,000 ਰੁਪਇਆ ਭਰਾ ਲਿਆ, 40,000 ਵਾਪਸ ਕਰਤਾ। ਕਹਿੰਦੇ ਵੀ 2-4 ਦਿਨ ਨੂੰ ਇਹ 40,000 ਭਰ ਕੇ ਆਪਣਾ ਗੋਲਡ ਲੈ ਜਿਓ। ਹੁਣ ਇਹ ਸਾਫ਼ ਇਨਕਾਰ ਕਰ ਰਹੇ ਨੇ, 60,000 ਰੁਪਇਆ ਰਸੀਦ ਦਿੱਤੀ ਹੋਈ ਹੈ, ਆਪਣੀ ਰਸੀਦ ਨਹੀਂ ਮੰਨ ਰਹੇ। ਹਾਂਜੀ ਹਾਂ, ਆਪਣੀ ਰਸੀਦ ਵੀ ਨਹੀਂ ਮੰਨ ਰਹੇ। ਕਹਿੰਦੇ ਵੀ 40,000 ਰੁਪਇਆ ਭਰ ਕੇ 40,000 ਦਾ ਗੋਲਡ ਲੈ ਜਾਓ ਤੇ ਅਗਰ ਪੂਰਾ ਲੱਖ ਰੁਪਇਆ ਭਰੋਗੇ ਤਾਂ ਪੂਰਾ ਗੋਲਡ ਮਿਲੂ। 60,000 ਰੁਪਏ ਨੂੰ ਇਨਕਾਰ ਕਰ ਰਹੇ ਨੇ ਇਹ ਮੰਨਣ ਤੋਂ। ਹਾਂਜੀ ਹਾਂ।
ਤੇ ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸੰਘਰਸ਼ ਤਾਂ ਜੀ ਧਰਨਾ ਚੱਲ ਰਿਹਾ ਹੈ ਬਾ ਇੱਥੇ ਜਿੰਨਾ ਚਿਰ ਕੋਈ ਫੈਸਲਾ ਉਹ ਨਹੀਂ ਹੁੰਦਾ ਓਨਾ ਚਿਰ ਇੱਥੇ ਚੱਲੂਗਾ, ਗੇਟ ਬੰਦ ਕਰਿਆ ਹੋਇਆ।
ਮੈਡਮ, ਆਪਣੀ ਬੈਂਕ 'ਚ ਕੀ ਪੋਸਟ ਹੈ ਜੀ?
ਸਰ, ਮੈਂ CSC ਹਾਂ ਇੱਥੇ।
ਮੈਮ, ਜਿਹੜੀ ਤਾਂ ਮਸਲਾ ਛਿੜਿਆ ਹੈ, ਕੋਈ ਅੱਜ ਨਹੀਂ ਪਹਿਲੀ ਵਾਰ ਹੋਇਆ। ਪਹਿਲਾਂ ਵੀ ਮਥੂਟ ਬੈਂਕ ਹੈ ਜਿਹੜੀ ਮਤਲਬ ਕਿ ਰੋਲਿਆਂ ਰੱਪਿਆਂ ਦੇ ਵਿੱਚ ਪਈ ਆ। ਕਈ ਕਸਟਮਰਾਂ ਦੀਆਂ ਕੰਪਲੇਂਟਾਂ ਆਉਂਦੀਆਂ ਨੇ ਕਿ ਸਾਡੇ ਪੈਸੇ ਟਾਈਮ 'ਤੇ ਨਹੀਂ ਦਿੰਦੇ ਜਾਂ ਸਾਡਾ ਗੋਲਡ ਨਹੀਂ ਦਿੰਦੇ। ਇੱਕ ਹੋਰ ਨਵਾਂ ਕੇਸ ਹੈ, ਕੀ ਮੁੱਦਾ ਜੀ ਇਹ?
ਸਰ, ਇੱਥੇ BM ਸੀਗੇ, ਉਹ ਸਾਰੇ ਕ੍ਰਾਈਸਿਸ ਕਰਕੇ ਗਏ ਹੋਏ ਨੇਗੇ।
ਕੀ ਨਾਮ ਹੈ ਜੀ ਉਹਨਾਂ ਦਾ?
ਹਰਦੀਪ ਕੌਰ।
ਅੱਛਾ ਜੀ।
ਉਹਨਾਂ ਦੇ ਸਰ, ਉਹਨਾਂ ਦੇ ਨਾਮ 'ਤੇ ਕੰਪਲੇਂਟ ਦਿੱਤੀ ਹੋਈ ਹੈਗੀ SSP office ਦੇ ਵਿੱਚ।
ਹਾਂ ਹਾਂ
ਸਾਰੀ ਕੰਪਲੇਂਟ ਦਿੱਤੀ ਗਈ ਹੈਗੀ ਕਿ ਉਹ ਇੱਦਾਂ ਕਰਕੇ ਪੇਮੈਂਟਸ ਲੈ ਕੇ ਗਈ ਹੈਗੀ।
ਹਾਂਜੀ।
ਉੱਥੇ ਸਾਰੀ ਇਨਕੁਆਇਰੀ ਚੱਲ ਰਹੀ ਹੈਗੀ SSP ਦੇ ਆਫਿਸ 'ਚ। ਸਾਡੇ ਸਟੇਟਮੈਂਟਸ ਹੋ ਰਹੀਆਂ ਨੇਗੀਆਂ, ਕਸਟਮਰ ਦੀਆਂ, ਜਿਹੜਾ ਵੀ ਕਸਟਮਰ ਨਾਲ ਹੋਇਆ ਹੋਇਆ, ਉਹਨਾਂ ਦੀਆਂ ਸਟੇਟਮੈਂਟਸ ਹੋ ਰਹੀਆਂ ਨੇ ਉੱਥੇ, ਸਾਰੀ ਇਨਕੁਆਇਰੀ ਉੱਥੇ ਚੱਲ ਰਹੀ ਹੈ ਜੀ।
ਮੈਡਮ, ਤੁਸੀਂ ਨਹੀਂ ਸਮਝਦੇ ਕਿ ਕਸਟਮਰ ਹੈ ਜਿਹੜਾ ਹੈਰਾਨ ਹੋ ਰਿਹਾ ਕਿ ਚੋਰੀ ਜਿਹੜੀ ਤੁਹਾਡੇ ਡਿਪਾਰਟਮੈਂਟ ਚੋਂ ਕਿਸੇ ਨੇ ਵੀ ਕੀਤੀ, ਉਹ ਇੱਕ ਜਾਂਚ ਦਾ ਵਿਸ਼ਾ ਹੈ, ਪਰ ਕਸਟਮਰ ਹੈ ਜਿਹੜਾ ਦੁਖੀ ਹੋ ਰਿਹਾ। ਤੁਸੀਂ ਆਪਣੇ ਉੱਪਰ ਕਿਸੇ ਨੂੰ ਕੰਪਲੇਂਟ ਕਰੀਏ ਕਿ ਸਰ, ਸਾਡੇ ਬੈਂਕ 'ਚ ਆਹ ਰੌਲਾ ਪੈ ਗਿਆ?
ਸਰ, ਉੱਪਰ ਤਾਂ ਹੈੱਡ ਆਫਿਸ ਸਾਰਿਆਂ ਨੂੰ ਪਤਾ ਹੈਗਾ ਜੀ ਵੀ ਇੱਥੇ ਇਹ ਸਭ ਚੱਲ ਰਿਹਾ ਹੈਗਾ, ਸਾਰੇ ਕਿਤੇ ਇਨਫੋਰਮਡ ਹੈ।
ਕੀ ਉੱਪਰੋਂ ਕੋਈ ਕਾਰਵਾਈ ਦੇ ਆਰਡਰ ਆਏ ਨਹੀਂ ਤੁਹਾਨੂੰ ਅਜੇ ਤੱਕ ਕਿ ਉਹਨਾਂ ਦੇ ਕਸਟਮਰ ਨੂੰ ਸੈਟੀਸਫਾਈ ਕਰੋ?
ਨਹੀਂ ਸਰ, ਅੱਜ ਤੱਕ ਕੋਈ ਆਰਡਰ ਨਹੀਂ।
ਮਥੂਟ ਨੇ ਇਹਨਾਂ ਨਾਲ ਠੱਗੀ ਮਾਰੀ। ਇਹਨਾਂ ਦੇ ਕਹਿਣ ਦੇ ਮੁਤਾਬਕ ਕਿ 60,000 ਰੁਪਇਆ ਭਰ ਚੁੱਕੇ ਨੇ, ਰਸੀਦ ਹੈਗੀ ਹੈ, 40,000 ਰੁਪਇਆ ਲੈ ਕੇ ਆਏ ਨੇ ਅਤੇ 40,000 ਰੁਪਇਆ ਭਰਨ ਨੂੰ ਤਿਆਰ ਨੇ, ਲੇਕਿਨ ਜੋ ਅੰਦਰ ਸਟਾਫ ਬੈਠਾ ਹੈ ਉਹਨਾਂ ਦਾ ਕਹਿਣਾ ਹੈ ਕਿ 1 ਲੱਖ ਰੁਪਇਆ ਭਰ ਕੇ ਅਸੀਂ ਤਾਂ ਤੁਹਾਨੂੰ ਸੋਨਾ ਦੇਵਾਂਗੇ, ਕਿਉਂਕਿ ਜੋ ਪਹਿਲਾਂ ਵਾਲੇ ਪੈਸੇ ਤੁਸੀਂ ਭਰ ਕੇ ਗਏ ਸੀ ਉਹ ਸਾਡਾ ਕਿਸੇ ਕੋਈ ਜਿਹੜਾ ਪਹਿਲਾਂ ਵਾਲਾ ਸਟਾਫ ਸੀ ਪੁਰਾਣਾ, ਉਹ ਚੋਰੀ ਕਰਕੇ ਲੈ ਗਿਆ ਅਤੇ ਉਹਨਾਂ ਤੇ ਐਸਐਸਪੀ ਦਫ਼ਤਰ ਵਿੱਚ ਇਨਕੁਆਇਰੀ ਵੀ ਚੱਲ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਇਹਨਾਂ ਗਰੀਬਾਂ ਨੂੰ ਜੇਕਰ ਦੇਖਿਆ ਜਾਵੇ ਤਾਂ ਇਹਨਾਂ ਦਾ ਕੀ ਕਸੂਰ ਆ, ਜਿਨ੍ਹਾਂ ਨੇ ਪੈਸੇ ਪੂਰੇ ਭਰਤੇ, ਰਸੀਦ ਕੰਪਨੀ ਦੇ ਇਹਨਾਂ ਕੋਲ ਹੈਗੀ ਆ। ਤਾਂ ਹੁਣ ਇਹਨਾਂ ਨੇ ਅੰਦਰ ਗੱਲਬਾਤ ਕੀਤੀ, ਕਾਫੀ ਗਰਮਾ ਗਰਮੀ ਹੋਈ ਆ, ਲੇਕਿਨ ਉਹਨਾਂ ਦੇ ਉੱਚ ਅਧਿਕਾਰੀ ਵੀ ਕਿਸੇ ਨਾਲ ਗੱਲ ਨਹੀਂ ਕਰ ਰਹੇ, ਕੋਈ ਫੋਨ ਨਹੀਂ ਚੱਕ ਰਿਹਾ ਆਪਣੇ ਸਟਾਫ ਦਾ ਵੀ। ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਰਿਹਾ ਇਹਨਾਂ ਦੇ ਕਿ ਸਾਡੇ ਜੋ ਸਾਡਾ ਸੋਨਾ ਹੈ ਉਹ ਵੀ ਜਾਵੇਗਾ ਤੇ ਸਾਡੇ ਪੈਸੇ ਵੀ ਜਾਣਗੇ। ਅੱਜ ਇਸ ਕਰਕੇ ਇਹਨਾਂ ਨੇ ਜੋ ਇਹ ਗੇਟ ਹੈ ਬੰਦ ਕਰ ਦਿੱਤਾ, ਸਟਾਫ ਅੰਦਰ ਹੈ ਅਤੇ ਹੁਣ ਕਾਫੀ ਇਕੱਠ ਵੀ ਇਹ ਕਰ ਰਹੇ ਨੇ, ਆਪਣੇ ਜਥੇਬੰਦੀਆਂ ਬੁਲਾਉਣਗੇ ਤੇ ਜਿੰਨਾ ਚਿਰ ਇਹਨਾਂ ਦਾ ਪੈਸਾ ਜਾਂ ਇਹਨਾਂ ਦਾ ਜੋ ਪੈਸਾ ਇਹਨਾਂ ਨੇ ਭਰਿਆ ਹੈ ਤੇ ਜੋ ਸੋਨਾ ਹੈ ਇਹਨਾਂ ਦਾ ਉਹ ਵਾਪਸ ਨਹੀਂ ਆਉਂਦਾ, ਓਨਾ ਚਿਰ ਇਹਨਾਂ ਦਾ ਇਹ ਧਰਨਾ ਜਾਰੀ ਰਹੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.